ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਜਿਹੜਾ ਤੁਹਾਨੂੰ ਗੀਤ ਸੁਣਾਉਣ ਲੱਗੀ ਆਂ, ਇਹ ਬੜਾ ਪੁਰਾਣਾ ਗੀਤ ਹੈ ਮੁਗਲਾਂ ਦੇ ਜ਼ਮਾਨੇ ਦਾ। ਜਦੋਂ ਮੁਗਲ ਰਾਜ ਹੁੰਦਾ ਸੀ ਤਾਂ ਉਹ ਸੋਹਣੀਆਂ ਕੁੜੀਆਂ ਨੂੰ ਦੇਖ ਕੇ ਉਠਾ ਕੇ ਲੈ ਜਾਂਦੇ ਸੀ। ਤੇ ਇਸ ਗੀਤ ਦੇ ਵਿੱਚ ਵੀ ਇਹੀ ਦਿਖਾਇਆ ਗਿਆ ਵੀ ਉਹ ਕੁੜੀ ਨੂੰ ਉਠਾ ਕੇ ਲੈ ਗਏ। ਸੋਹਣੀ ਸੀ ਕੁੜੀ ਬਹੁਤ ਜ਼ਿਆਦਾ, ਸੁੰਦਰੀ। ਤਾਂ ਫਿਰ ਉਹ ਅੱਗੇ ਕੀ ਹੁੰਦਾ ਹੈ, ਇਹ ਤੁਸੀਂ ਗੀਤ ਰਾਹੀਂ ਸੁਣਿਓ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਗੀਤ ਥੋੜ੍ਹਾ ਜਿਹਾ ਲੰਬਾ ਹੈ, ਇਹਨੂੰ ਸਾਰਾ ਸੁਣੋਗੇ ਧਿਆਨ ਨਾਲ ਤਾਂ ਤੁਹਾਨੂੰ ਸਮਝ ਆਊਗਾ। ਇਹ ਬਹੁਤ ਸੋਹਣਾ ਗੀਤ ਹੈ, ਇਹਨੂੰ ਧਿਆਨ ਨਾਲ ਸੁਣਿਓ, ਸਾਰਾ ਸੁਣਿਓ, ਲੰਬਾ ਥੋੜ੍ਹਾ ਜਿਹਾ ਗੀਤ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਮੁਗਲਾਂ ਨੇ ਘੋੜਾ ਪੀੜਿਆ ਸੁੰਦਰੀ ਪਾਣੀ ਨੂੰ ਜਾਵੇ, ਜਾਵੇ ਸਿਪਾਹੀਆ ਵੇ ਜ਼ਾਲਮਾ। ਸੱਸ ਜੋ ਪੇਕੇ ਉੱਠ ਗਈ, ਸਹੁਰਾ ਗਿਆ ਸੀ ਗਰਾਈਂ, ਨੀ ਸਈਓ ਸਹੁਰਾ ਗਿਆ ਸੀ ਗਰਾਈਂ। ਨਣਦ ਜੋ ਖੇਡਣ ਤੁਰ ਗਈ ਵੇ, ਮੈਂ ਮੁਗਲਾਂ ਨੇ ਲਈ ਸੀ ਚੁਰਾ, ਚੁਰਾ ਵੇ ਸਿਪਾਹੀਆ ਵੇ ਜ਼ਾਲਮਾ। ਕੋਠੇ ਤਾਂ ਚੜ੍ਹ ਕੇ ਦੇਖਦੀ ਇੱਕ ਰਾਹੀ ਜਾਵੇ, ਨੀ ਸਈਓ ਇੱਕ ਰਾਹੀ ਨੀ ਜਾਵੇ। ਰਾਹ ਜਾਂਦਿਆਂ ਰਾਹੀ ਮੁਸਾਫਰਾ ਲੈ ਜਾ ਇੱਕ ਸੁਨੇਹਾ, ਵੇ ਵੀਰਾ ਲੈ ਜਾ ਇੱਕ ਸੁਨੇਹਾ।
ਬਾਪ ਮੇਰੇ ਨੂੰ ਆਖਣਾ ਧੀ ਤਾਂ ਮੁਗਲਾਂ ਨੇ ਲਈ ਏ ਚੁਰਾ, ਜਾ ਵੇ ਸਿਪਾਹੀਆ ਵੇ ਜ਼ਾਲਮਾ। ਰਾਹ ਜਾਂਦਿਆ ਰਾਹੀਆ ਮੁਸਾਫਰਾ ਲੈ ਜਾ ਇੱਕ ਸੁਨੇਹਾ, ਵੇ ਵੀਰਾ ਲੈ ਜਾ ਇੱਕ ਸੁਨੇਹਾ। ਵੀਰ ਮੇਰੇ ਨੂੰ ਆਖਣਾ ਭੈਣਾ ਮੁਗਲਾਂ ਨੇ ਲਈ ਵੇ ਚੁਰਾ, ਚੁਰਾ ਵੇ ਸਿਪਾਹੀਆ ਵੇ ਜ਼ਾਲਮਾ। ਰਾਹ ਜਾਂਦੇ ਰਾਹੀ ਮੁਸਾਫਰਾ ਲੈ ਜਾ ਇੱਕ ਸੁਨੇਹਾ, ਵੇ ਵੀਰਾ ਲੈ ਜਾ ਇੱਕ ਸੁਨੇਹਾ। ਕੰਤ ਮੇਰੇ ਨੂੰ ਆਖਣਾ ਨਾਜੋ ਮੁਗਲਾਂ ਨੇ ਲਈ ਵੇ ਚੁਰਾ, ਚੁਰਾ ਵੇ ਸਿਪਾਹੀਆ ਵੇ ਜ਼ਾਲਮਾ। ਬਾਬਲ ਘੋੜਾ ਪੀੜਿਆ ਮਗਰੇ ਵੀਰ ਨ ਆਵੇ, ਨੀ ਸਈਓ ਮਗਰੇ ਵੀਰ ਨ ਆਵੇ। ਬਾਬਲ ਉਤਰਿਆ ਚੌਂਤਰੇ ਵੀਰਨ ਇਮਲੀ ਦੀ ਛਾਵੇਂ, ਨੀ ਸਈਓ ਵੀਰਨ ਇਮਲੀ ਦੀ ਛਾਵੇਂ।
ਆ ਲੈ ਮੁਗਲਾਂ ਦੇ ਬਾਲਕਾ ਘੋੜਾ 1500, ਹੱਥ ਬੰਨ੍ਹ ਕਰਦਾ ਬੇਨਤੀ, ਧੀ ਨੂੰ ਲਊਂਗਾ ਛੁਡਾਵੇ, ਛੁਡਾਵੇ ਸਿਪਾਹੀਆ ਵੇ ਜ਼ਾਲਮਾ। ਨਾ ਮੈਂ ਲੈਣਾ ਤੇਰਾ ਘੋੜਾ, ਸੁਣ ਲੈ, ਨਾ ਮੈਂ ਅਰਜ਼ ਮਨਾਵਾਂ ਪਾਗਲਾ, ਨਾ ਮੈਂ ਅਰਜ਼ ਮਨਾਵਾਂ, ਜਾਵੇ ਸਿਪਾਹੀਆ ਜ਼ਾਲਮਾ ਵੇ। ਧੀ ਤੇਰੀ ਸੁੰਦਰੀ ਅੰਤਾਂ ਦੀ ਸੋਹਣੀ, ਸਾਥੋਂ ਛੱਡੀ ਓ ਨਾ ਜਾਵੇ, ਜਾਵੇ ਸਿਪਾਹੀਆ ਵੇ ਜ਼ਾਲਮਾ। ਆ ਲੈ ਮੁਗਲਾਂ ਦਿਆ ਬਾਦਸ਼ਾਹ ਬੋਰੀ 1500, ਹੱਥ ਬੰਨ੍ਹ ਕਰਦਾ ਬੇਨਤੀ, ਮੈਂ ਤਾਂ ਭੈਣਾਂ ਨੂੰ ਲਊਂਗਾ ਛੁਡਾਵੇ, ਛੁਡਾਵੇ ਸਿਪਾਹੀਆ ਵੇ ਜ਼ਾਲਮਾ। ਨਾ ਮੈਂ ਲਵਾਂ ਦਮਾਂ ਬੋਰੀਆਂ, ਨਾ ਕੋਈ ਅਰਜ਼ ਸੁਣਾਵਾਂ, ਭੈਣਾਂ ਤਾਂ ਤੇਰੀ ਅੰਤੋਂ ਸੋਹਣੀ, ਸਾਥੋਂ ਛੱਡੀ ਨਾ ਜਾਵੇ ਵੇ ਸਮਝਾ, ਸਾਥੋਂ ਛੱਡੀ ਨਾ ਜਾਵੇ।
ਆ ਲੈ ਮੁਗਲਾਂ ਦਿਆ ਬਾਦਸ਼ਾਹੀ ਰੇ ਚਾਰ ਹਜ਼ਾਰੇ, ਹੱਥ ਬੰਨ੍ਹ ਕਰਦਾ ਬੇਨਤੀ ਮੇਰੀ ਨਾਜੋ ਨੂੰ ਕਰ ਦੋ ਆਜ਼ਾਦ। ਜਾਵੇ ਸਿਪਾਹੀਆ ਵੇ ਜ਼ਾਲਮਾ। ਨਾ ਲਵਾਂ ਤੇਰੇ ਹੀਰੇ ਤੇ ਮੋਤੀ, ਨਾ ਕੋਈ ਅਰਜ਼ ਸੁਣਾਵਾਂ, ਵੇ ਸਮਝਾ ਨਾ ਕੋਈ ਅਰਜ਼ ਸੁਣਾਵਾਂ। ਨਾਜੋ ਤਾਂ ਤੇਰੀ ਖਰੀ ਓ ਸੋਹਣੀ, ਸਾਥੋਂ ਛੱਡੀ ਨਾ ਜਾਵੇ। ਮੂਰਖਾ ਸਾਥੋਂ ਛੱਡੀ ਨਾ ਜਾਵੇ। ਬਾਬੁਲ ਬਹਿ ਕੇ ਰੋ ਪਿਆ ਵੀਰਨ ਮਾਰੀਆਂ ਧਾਹਾਂ, ਕੰਤ ਤਾਂ ਚੰਦਰਾ ਹੱਸਿਆ ਨਵੀਂ ਵਿਆਹੁਣੇ ਦਾ ਚਾਅ ਵੇ। ਜਾਵੇ ਸਿਪਾਹੀਆ ਵੇ ਜ਼ਾਲਮਾ। ਜਾ ਤੂੰ ਬਾਬਲ ਘਰ ਆਪਣੇ, ਰੱਖੂੰ ਤੇਰੀ ਵੀ ਲੱਜ ਮੈਂ, ਅੰਨ ਨਾ ਖਾਵਾਂ ਮੁਗਲਾਂ ਦਾ, ਭਾਵੇਂ ਭੁੱਖੀ ਮਰ ਜਾਵਾਂ। ਬਾਬੁਲਾ ਭਾਵੇਂ ਭੁੱਖੀ ਮਰ ਜਾਵਾਂ। ਜਾਵੇ ਸਿਪਾਹੀਆ ਵੇ ਜ਼ਾਲਮਾ।